ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਪਹਿਲੇ ਆਦਮ ਨੇ ਜਦੋਂ ਪਾਪ ਕੀਤਾ, ਪਰਮੇਸ਼ਰ ਦਾ ਵਚਨ ਤੋੜਿਆ। ਪਹਿਲੇ ਆਦਮ ਨੇ ਪਰਮੇਸ਼ਰ ਦੀ ਆਗਿਆ ਦਾ ਉਲੰਘਣ ਕੀਤਾ। ਪਾਪ ਕਾਰਨ ਉਹਨਾਂ ਉੱਪਰ ਸ਼ਰਾਪ ਆਇਆ। ਇਨਸਾਨ ਦੀ ਜ਼ਿੰਦਗੀ ਵਿੱਚ ਦੁੱਖ, ਰੋਗ, ਬਿਮਾਰੀ, ਮੁਸ਼ਕਲਾਂ, ਪਰੇਸ਼ਾਨੀਆਂ, ਤਰ੍ਹਾਂ ਤਰ੍ਹਾਂ ਦੀ ਹਾਲਤ ਆਈ। ਅੱਜ ਇਨਸਾਨ ਦੁੱਖ ਵਿੱਚ ਹੈ, ਮੁਸੀਬਤ ਵਿੱਚ ਹੈ, ਪਰੇਸ਼ਾਨੀ ਵਿੱਚ ਹੈ। ਉਸ ਦਾ ਕਾਰਨ ਹੈ ਕਿ ਇਨਸਾਨ ਅਸਲ ਵਿੱਚ ਪਰਮੇਸ਼ਰ ਤੋਂ ਦੂਰ ਹੈ। ਕਾਰਨ ਕੀ ਹੈ ਇਨਸਾਨ ਦੇ ਜੀਵਨ 'ਚ ਦੁੱਖ, ਰੋਗ, ਬਿਮਾਰੀ, ਤਰ੍ਹਾਂ ਤਰ੍ਹਾਂ ਦੀ ਹਾਲਤ? ਉਸ ਦਾ ਕਾਰਨ ਹੈ ਪਾਪ। ਅੱਜ ਇਨਸਾਨ ਪਾਪ ਦਾ ਗੁਲਾਮ ਹੈ। ਅੱਜ ਇਨਸਾਨ ਉੱਪਰ ਪਹਿਲੇ ਆਦਮ ਕਰਕੇ ਪਾਪ ਹੈ, ਸ਼ਰਾਪ ਹੈ, ਹਰ ਮਨੁੱਖ ਉੱਤੇ ਰਾਜ ਕਰਦਾ ਹੈ। ਜਦ ਤੱਕ ਅਸੀਂ ਪਾਪ ਦੇ ਗੁਲਾਮ ਹਾਂ, ਤਦ ਤੱਕ ਸਾਡੀ ਜ਼ਿੰਦਗੀ ਵਿੱਚ ਆਜ਼ਾਦੀ ਨਹੀਂ ਆ ਸਕਦੀ। ਅਸੀਂ ਆਪਣੇ ਸਿਰਜਣਹਾਰ ਤੋਂ ਦੂਰ ਹੋਏ ਹਾਂ। ਉਸ ਦੇ ਕੋਲ ਆਈਏ, ਆਪਣੇ ਪ੍ਰਭੂ ਦੀ ਪਹਿਚਾਣ ਕਰੀਏ, ਆਪਣੇ ਸਿਰਜਣਹਾਰ ਨੂੰ ਜਾਣੀਏ। ਯੂਹੰਨਾ ਦੀ ਅੰਜੀਲ 3 ਅਧਿਆਇ ਦੀ 16 ਆਇਤ ਵਿੱਚ ਅਸੀਂ ਦੇਖਦੇ ਹਾਂ, ਪਰਮੇਸ਼ਰ ਨੇ ਆਪਣਾ ਪਿਆਰਾ ਪੁੱਤਰ ਇਸ ਸੰਸਾਰ ਲਈ ਦੇ ਦਿੱਤਾ, ਇਸ ਜਗਤ ਦੇ ਪਾਪ ਲਈ ਆਪਣਾ ਪਿਆਰਾ ਪੁੱਤਰ ਨੂੰ ਬਖਸ਼ ਦਿੱਤਾ। ਜੋ ਉਸ ਉੱਤੇ ਵਿਸ਼ਵਾਸ ਕਰੇਗਾ, ਉਹ ਨਾਸ਼ ਨਹੀਂ ਹੋਵੇਗਾ, ਸਦਾ ਦਾ ਜੀਵਨ ਪਾਏਗਾ। ਅਤੇ ਸਦਾ ਦੀ ਜ਼ਿੰਦਗੀ ਆ ਗਈ। ਜਿਸ ਨੇ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ, ਹੋਰ ਕਿਹੜੀਆਂ ਗੱਲਾਂ ਦਾ ਉਹ ਸਰਫਾ ਕਰੇਗਾ? वह परमेश्वर का भय मानकर अपना जीवन गुजारते थे, लेकिन उनको कोई संतान नहीं थी। जब प्रभु के भय में चल रहे हैं, उनकी आज्ञा का पालन कर रहे हैं, हमारे जीवन में कोई भी पाप ना हो, लेकिन कुछ चीज़ों को अपनी महिमा के लिए परमेश्वर रोक लेता है। कभी कभी आपके मन में यह विचार आता होगा, हम तो प्रभु पर विश्वास करते हैं, हम कहेंगे हम तो प्रार्थना करते हैं, प्रभु मेरी प्रार्थना क्यों नहीं सुनते? ऐसे समय में धीरज रखना है। परमेश्वर अपने वादों को देरी से इसलिए करता है, सबसे उत्तम दे सके। आपकी प्रार्थना को परमेश्वर सुनता है, लेकिन अपने समय में हमारी प्रार्थना को उत्तर देता है, उसमें उनकी महिमा हो। अलीशिबा को कोख को उस समय खोला जब वह बूढ़ी हो चुकी थी और जकरिया को भी विश्वास नहीं हुआ कि उससे भी एक संतान उत्पन्न हो सकती है। परमेश्वर हमारे जीवन में भी ऐसा काम करता है जहाँ पर हम हार कर उम्मीद छोड़ देते हैं, परमेश्वर वहाँ अपनी सामर्थ्य के काम प्रकट करता है। जब प्रभु अपना काम करता है, हमें भी यकीन नहीं होता। ऐसा हो सकता है जैसे जकरिया को भी नहीं हुआ था, वह बुढ़ापे में संतान उत्पन्न कर सकेगा। जकरिया भी परमेश्वर के सामने प्रार्थना करता होगा। इसलिए स्वर्गदूत ने बोला, जकरिया से बोला, आपकी प्रार्थना सुन ली गई है। वैसे आप विश्वास से प्रार्थना करो, प्रभु आपकी प्रार्थना को सुनेगा। जब अलीशिबा ने एक पुत्र को जन्म दिया, पड़ोसियों ने, परिवारों ने जब सुना प्रभु ने उनके ऊपर बड़ी दया की है, वह उनके साथ आनंदित हुए। 8 दिन में उस बालक का खतना हुआ और लोग उसके पिता के नाम पर जकरिया नाम रखने लगे। अलीशिबा ने बोला, जकरिया नहीं, यूहन्ना रखना है। फिर उसके पति से पूछा, उसका क्या नाम रखना चाहता है? उसने लिखने के लिए एक तख्ती मंगाकर लिख दिया, नाम यूहन्ना। फिर जकरिया का मुंह खुल गया, वह परमेश्वर की स्तुति करने लगा। ਜਦੋਂ ਅਸੀਂ ਪਾਪ ਬੁਰਾਈ ਨੂੰ ਛੱਡਾਂਗੇ, ਭੈੜੇ ਕੰਮਾਂ ਨੂੰ ਤਿਆਗਾਂਗੇ, ਦੁਨੀਆ ਬਣਾਉਣ ਵਾਲਾ ਪਰਮੇਸ਼ਰ ਕਹਿੰਦਾ ਹੈ, ਫਿਰ ਤੁਹਾਡੇ ਉੱਤੇ ਕੋਈ ਲਾਹਨਤ ਨਹੀਂ ਆਏਗੀ। ਵਚਨ ਕਹਿੰਦਾ ਹੈ, ਜਦੋਂ ਯੀਸ਼ੂ ਮਸੀਹ ਦਾ ਲਹੂ ਹੈ, ਤੁਹਾਨੂੰ ਸਾਰੇ ਪਾਪਾਂ ਤੋਂ ਆਜ਼ਾਦ ਕਰਦਾ ਹੈ, ਪਾਪ ਸ਼ਰਾਪਾਂ ਤੋਂ ਆਜ਼ਾਦੀ ਦਿੰਦਾ ਹੈ। ਜਿਸ ਪਾਪ ਕਾਰਨ ਤੁਹਾਡੇ ਉੱਤੇ ਸ਼ਰਾਪ ਹੈ, ਬਿਮਾਰੀ ਹੈ, ਦੁੱਖ ਹੈ, ਪਰੇਸ਼ਾਨੀ ਹੈ, ਜਦੋਂ ਪਾਪ ਪਰਮੇਸ਼ਵਰ ਨੇ ਸਾਫ਼ ਕਰ ਦਿੱਤੇ, ਪਾਪ ਸਾਡੀ ਜ਼ਿੰਦਗੀ ਵਿੱਚੋਂ ਖਤਮ ਕਰ ਦਿੱਤੇ, ਪਾਪ ਦਾ ਸ਼ਰਾਪ ਦਾ ਪ੍ਰਭਾਵ ਸਾਡੀ ਜ਼ਿੰਦਗੀ ਵਿੱਚੋਂ ਖਤਮ ਕਰ ਦਿੱਤਾ। ਆਦਮ ਪਰਮੇਸ਼ਵਰ ਤੋਂ ਦੂਰ ਹੋ ਗਿਆ। ਦੁਨੀਆ ਦਾ ਪਹਿਲਾ ਆਦਮੀ ਪਰਮੇਸ਼ਰ ਦੇ ਵਚਨ ਤੋੜਨ ਕਾਰਨ ਦੂਰ ਹੋਇਆ। ਉਸ ਉੱਤੇ ਮੌਤ, ਸ਼ਰਾਪ ਇਸ ਕਰਕੇ ਆਈ ਕਿ ਉਸਨੇ ਪਰਮੇਸ਼ਰ ਦੇ ਵਚਨ ਨੂੰ ਤੋੜ ਦਿੱਤਾ ਸੀ। ਜੇ ਤੁਸੀਂ ਯੀਸ਼ੂ ਮਸੀਹ ਦੀ ਗੱਲ ਮੰਨ ਲਓ, ਤੌਬਾ ਕਰੋ, ਬਪਤਿਸਮਾ ਲਓ, ਉਸ ਦੇ ਹੁਕਮਾਂ ਦੀ ਪਾਲਣਾ ਕਰੋ, ਫਿਰ ਤੁਸੀਂ ਉਸ ਦੇ ਪੁੱਤਰ ਹੋਵੋਗੇ। ਜਿਨ੍ਹਾਂ ਨੇ ਉਸ ਉੱਤੇ ਵਿਸ਼ਵਾਸ ਕੀਤਾ, ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਫਿਰ ਪਾਪ ਦਾ, ਸ਼ਰਾਪ ਦਾ ਤੁਹਾਡੀ ਜ਼ਿੰਦਗੀ ਵਿੱਚ ਕੋਈ ਕੰਮ ਨਹੀਂ ਰਹੇਗਾ। ਫਿਰ ਤੁਹਾਡੀ ਜ਼ਿੰਦਗੀ ਵਿੱਚ ਪਾਪ ਵੀ ਕੰਮ ਨਹੀਂ ਕਰੇਗਾ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਸਿਰਜਣਹਾਰ ਨੂੰ ਰੱਖਦੇ ਹਾਂ, ਜੇ ਆਪਣੇ ਪਾਪ ਤੋਂ, ਆਪਣੀ ਬਦੀ ਤੋਂ, ਆਪਣੇ ਭੈੜੇ ਕੰਮਾਂ ਤੋਂ, ਠੱਗੀ, ਬੇਈਮਾਨੀ, ਧੋਖੇ ਧੜੀ ਤੋਂ ਮੂੰਹ ਮੋੜ ਕੇ ਤੌਬਾ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਪਵਿੱਤਰਤਾਈ ਵਿੱਚ ਆਪਣਾ ਜੀਵਨ ਕੱਟਦੇ ਹਾਂ ਅਤੇ ਪ੍ਰਭੂ ਦੇ ਵਚਨਾਂ ਨੂੰ ਪੂਰਾ ਕਰਦੇ ਹੋ, ਯੀਸ਼ੂ ਮਸੀਹ ਦੀਆਂ ਗੱਲਾਂ ਨੂੰ ਮੰਨਦੇ ਹੋ, ਤਾਂ ਪਾਪ ਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਵਿੱਚ ਖਤਮ ਹੋ ਜਾਵੇਗਾ, ਤੁਸੀਂ ਆਜ਼ਾਦ ਹੋ ਜਾਓਗੇ। ਯੀਸ਼ੂ ਮਸੀਹ ਕਹਿੰਦੇ ਹਨ, ਸੱਚ ਨੂੰ ਜਾਣੋਗੇ ਤਾਂ ਸੱਚ ਤੁਹਾਨੂੰ ਆਜ਼ਾਦ ਕਰੇਗਾ। ਜੇ ਜ਼ਿੰਦਗੀ ਨਹੀਂ ਬਦਲੀ, ਫਿਰ ਤੁਸੀਂ ਆਜ਼ਾਦ ਨਹੀਂ ਹੋ ਸਕਦੇ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਪ੍ਰਭੂ ਦੇ ਵਚਨ ਦੇ ਅਨੁਸਾਰ ਬਦਲ ਲਿਆ, ਫਿਰ ਤੁਹਾਡੇ ਉੱਤੇ ਦੁੱਖਾਂ ਦਾ ਆਖਰੀ ਦਿਨ ਹੋਵੇਗਾ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਅਸੀਂ ਆਪਣੀ ਜ਼ਿੰਦਗੀ ਨੂੰ, ਪਰਮੇਸ਼ਰ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ, ਯੀਸ਼ੂ ਮਸੀਹ ਦੇ ਵਚਨ ਉੱਤੇ ਖੜ ਜਾਈਏ। ਆਮੀਨ।